ਔਰ ਇਹੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਵੀ ਜੋੜੀ ਜਾਂਦੀ ਹੈ ਕਿ ਜੇ ਉਹ ਪਾਰਲੀਮੈਂਟ ਦੇ ਵਿੱਚ ਬੋਲਣਗੇ ਤਾਂ ਉਹ ਖਤਰਾ ਪੈਦਾ ਹੋ ਸਕਦਾ। ਇਹ ਜਿਹੜਾ ਸਾਰੀ ਗੱਲਾਂ ਚੱਲ ਰਹੀਆਂ ਨੇ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਵੇਖਦੇ ਆ?
ਨਹੀਂ, ਮੇਰਾ ਖਿਆਲ ਹੈ ਕਿ ਇਹ ਸਾਡੇ ਜਿਹੜੇ ਕੋਈ ਰਾਜਨੀਤਿਕ ਲੋਕ ਆ ਜਾਂ ਜਿਨ੍ਹਾਂ ਦੀਆਂ ਉਹਨਾਂ ਦੇ ਆਉਣ ਨਾਲ ਕੋਈ ਉਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਹੋ ਸਕਦਾ, ਉਹ ਲੋਕ ਕਰਦੇ। ਪੰਜਾਬ ਦੇ ਲੋਕ ਦੇਖੋ ਅੱਜ ਕਿੰਨੇ ਕੋਨੇ-ਕੋਨੇ ਤੋਂ ਚੱਲ ਕੇ ਆਏ, ਉਹਨਾਂ ਨੂੰ ਤਾਂ ਕੋਈ ਖਤਰਾ ਨਹੀਂ। ਜਿੱਦਾਂ ਅੰਮ੍ਰਿਤਪਾਲ ਦੇ ਬਾਰੇ ਖਤਰਾ ਕਹਿੰਦੇ ਆ, ਤੇ ਅੰਮ੍ਰਿਤਪਾਲ ਨੂੰ ਤੇ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਦਿੱਤਾ। ਜੇ ਪੰਜਾਬ ਦੇ ਲੋਕਾਂ ਨੂੰ ਖਤਰਾ ਹੁੰਦਾ ਤੇ ਮੇਰਾ ਖਿਆਲ ਇਹ ਚੀਜ਼ ਸੰਭਵ ਨਹੀਂ ਸੀਗੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਇਹ ਡਰਾਮੇਬਾਜ਼ੀ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਮੂਰਖ, ਪਰ ਲੋਕ ਹੁਣ ਸਿਆਣੇ ਹੋ ਚੁੱਕੇ ਆ। ਲੋਕਾਂ ਨੇ ਜੇ ਉਦੋਂ ਪਹਿਲਾਂ ਵੀ ਅੰਮ੍ਰਿਤਪਾਲ ਦੇ ਖਿਲਾਫ ਵੀ ਬੜਾ ਪ੍ਰਾਪੇਗੰਡਾ ਕੀਤਾ, ਫਿਰ ਵੀ ਉਹ ਇਲੈਕਸ਼ਨ 'ਚ ਉਹਨਾਂ ਨੇ ਬਹੁਤ ਵੱਡਾ, ਜਿੱਥੇ ਉਹਨਾਂ ਦਾ ਜ਼ੋਰ ਚੱਲ ਸਕਦਾ ਸੀ। ਹੁਣ ਠੀਕ ਹੈ ਕਿ ਹਕੂਮਤਾਂ ਉਹ ਲੋਕਾਂ ਦੇ ਝੂਠੇ ਪਰਚੇ ਪਾ ਕੇ ਜੇਲ੍ਹਾਂ 'ਚ ਸੁੱਟ ਰਹੀਆਂ, ਉਹਨਾਂ ਨੂੰ ਡਰਾ ਰਹੀਆਂ, ਧਮਕਾ ਰਹੀਆਂ, ਉਹ ਵੱਖਰੀ ਗੱਲ ਆ। ਪਰ ਲੋਕ ਦਿਲ ਤੋਂ ਤੇ ਇਹਨਾਂ ਬੰਦੀ ਸਿੰਘਾਂ ਦਾ ਵੀ ਸਤਿਕਾਰ ਕਰਦੇ ਆ, ਅੰਮ੍ਰਿਤਪਾਲ ਦੇ ਜਿਹੜੇ ਸਾਥੀ ਆ ਉਹਨਾਂ ਦਾ ਵੀ ਸਤਿਕਾਰ ਕਰਦੇ ਆ।
ਜਿਹੜੀ ਕੌਮ ਨੇ ਜੀ ਮੁਗਲ ਨਹੀਂ ਬਖਸ਼ੇ, ਜਿਹੜੀ ਕੌਮ ਨੇ ਅੰਗਰੇਜ਼ ਕੱਢਤੇ ਜੀ, ਅੱਜ ਉਹੀ ਕੌਮ ਆਪਣਿਆਂ ਤੋਂ ਆਪਣਿਆਂ ਨੂੰ ਬਾਹਰ ਲਿਜਾਣ ਦੇ ਲਈ ਤਰਲੇ ਮਿੰਨਤਾਂ ਤੇ ਇਸ ਤਰ੍ਹਾਂ ਬੈਠ ਕੇ ਜੀ ਇੱਕ ਸੱਥਰ ਜਿਹਨੂੰ ਕਹਿੰਦੇ ਜਾਂ ਫਿਰ ਹਾੜੇ ਕੱਢ ਕੱਢ ਕੇ ਜੀ ਕਹਿ ਰਹੇ ਵੀ ਭਾਈ ਮਿੰਨਤ ਆ, ਕਰ ਦੋ, ਕਰ ਦੋ।
ਸੋ ਬਾਪੂ ਜੀ ਵੀ ਆ ਗਏ ਨੇ।
ਬਾਪੂ ਜੀ ਆ ਗਏ, ਬਾਪੂ ਤਰਸੇਮ ਸਿੰਘ ਜੀ।
ਕਿਵੇਂ ਵੇਖਦੇ ਹੋ ਤੁਸੀਂ ਸਟੇਜ ਤੋਂ ਆਏ, ਪੰਥਕ ਏਕੇ ਦੀਆਂ ਗੱਲਾਂ ਹੁੰਦੀਆਂ, ਪਰ ਬਹੁਤ ਲੋਕ ਜਿਹੜੀ ਆਮ ਸੰਗਤ ਹੈ ਜੀ, ਉਹ ਕਹਿੰਦੇ ਏਕੇ ਦੀਆਂ ਗੱਲਾਂ ਹੀ ਕਰਦੇ ਆ ਲੀਡਰ, ਸਭ ਤੋਂ ਵੱਧ ਉਜਾੜਾ ਲੀਡਰ ਹੀ ਕਰਦੇ ਆ ਜੀ, ਏਕੇ ਦੀ ਕਰਕੇ ਕਦੋਂ ਇਹਨੂੰ ਭੰਡ ਕੇ ਫੇਰ ਉਹੀ ਕੰਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਖਿਆਲ ਲੋਕਾਂ ਦੀ ਭਾਵਨਾ ਸੱਚੀ ਹੈ, ਕਿਉਂਕਿ ਉਹ ਸਾਡੇ ਲੀਡਰਾਂ ਨੇ ਜਿਉਂ-ਜਿਉਂ ਰੋਜ਼ ਅਸੀਂ ਸਟੇਜਾਂ ਤੋਂ ਇਹ ਦਾਅਵੇ ਕਰਦੇ ਹਾਂ, ਪਰ ਸਾਡੇ 'ਚ ਪਾੜ, ਸਾਡੇ 'ਚ ਵੰਡੀਆਂ ਹੋਰ ਵੱਧਦੀਆਂ ਜਾਂਦੀਆਂ।
ਜੀ।
ਇਸ ਕਰਕੇ ਮੇਰਾ ਖਿਆਲ ਹੈ ਕਿ ਗੁਰੂ ਮਹਾਰਾਜ ਹੀ ਕਿਤੇ ਕੋਈ ਕਲਾ ਵਰਤਾਉਣ ਤੇ ਏਕਤਾ ਹੋ ਸਕਦੀ ਹੈ। ਪਰ ਮੇਰਾ ਖਿਆਲ ਹੈ ਕਿ ਸਾਡੇ ਲੀਡਰ ਜਿਹੜੇ ਆ, ਇਹਨਾਂ ਦੀ ਹਉਮੈ ਹੰਕਾਰ ਜਿਹੜਾ ਵਾ, ਇਹ ਮੇਰੇ ਖਿਆਲ ਇਹ ਗੱਲਾਂ ਕਰਨ ਨੂੰ ਤੇ ਠੀਕ ਹੈ ਕਿ ਅਸੀਂ ਰੋਜ਼ ਕਰਦੇ ਹਾਂ, ਗੁਰੂ ਦੇ ਸਿੱਖ ਹੋਣ ਦਾ ਵੀ ਦਾਅਵਾ ਕਰਦੇ ਹਾਂ, ਪਰ ਅਸੀਂ ਕਦੇ ਵੀ ਆਪਣੀਆਂ ਗਲਤੀਆਂ ਨੂੰ ਜਾਂ ਜਿੰਨਾ ਚਿਰ ਅਸੀਂ ਕੋਈ ਅਗਵਾਈ ਕੀਤੀ ਆ ਤੇ ਉਹਦਾ ਕੋਈ ਲੇਖਾ ਜੋਖਾ ਕਰਕੇ ਅਸੀਂ ਕੌਮ ਨੂੰ ਕੀ ਕਰਕੇ ਦਿੱਤਾ, ਕੀ ਪ੍ਰਾਪਤੀ ਆ, ਜੇ ਨਹੀਂ ਹੈ ਤੇ ਸਾਨੂੰ ਕੋਈ ਨੌਜਵਾਨਾਂ ਨੂੰ ਕਿਸੇ ਹੋਰ ਚੰਗੇ ਲੋਕਾਂ ਨੂੰ ਅੱਗੇ ਲਿਆਉਣਾ ਚਾਹੀਦਾ ਕਿ ਉਹੋ ਹੀ ਬਾਰ-ਬਾਰ ਉਹੋ ਚੀਜ਼ਾਂ ਕਰ ਕਰਕੇ ਤੇ ਮੇਰਾ ਖਿਆਲ ਕਿ ਕੌਮ ਦਾ ਬਹੁਤ ਵੱਡਾ, ਜੇ ਬੰਦੀ ਸਿੰਘ ਅੱਜ ਅੰਦਰ ਆ, ਜਿਨ੍ਹਾਂ ਦੇ ਵਾਸਤੇ ਅੱਜ ਬਹੁਤ ਵੱਡਾ ਵਿਸ਼ਾਲ ਇਕੱਠ ਹੋਇਆ ਤੇ ਜਿੱਥੇ ਤੇ ਉਹ ਤਾਂ ਹੀ ਆ ਕਿ ਜੇ ਇਹ ਸਾਡੀ ਜਿਹੜੀਆਂ ਆਪਣੀਆਂ ਖੁਦਗਰਜ਼ੀਆਂ, ਨਿੱਜ ਪ੍ਰਸਤੀ ਆ, ਉਹਦਾ ਕਾਰਨ ਹੈ।
ਜਿਹੜੀ ਕੌਮ ਨੇ ਜੀ ਮੁਗਲ ਨਹੀਂ ਬਖਸ਼ੇ, ਜਿਹੜੀ ਕੌਮ ਨੇ ਅੰਗਰੇਜ਼ ਕੱਢਤੇ ਜੀ, ਅੱਜ ਉਹੀ ਕੌਮ ਆਪਣਿਆਂ ਤੋਂ ਆਪਣਿਆਂ ਨੂੰ ਬਾਹਰ ਲਿਜਾਣ ਦੇ ਲਈ ਤਰਲੇ ਮਿੰਨਤਾਂ ਤੇ ਇਸ ਤਰ੍ਹਾਂ ਬੈਠ ਕੇ ਜੀ ਇੱਕ ਸੱਥਰ ਜਿਹਨੂੰ ਕਹਿੰਦੇ ਜਾਂ ਫਿਰ ਹਾੜੇ ਕੱਢ ਕੱਢ ਕੇ ਜੀ ਕਹਿ ਰਹੇ ਵੀ ਭਾਈ ਮਿੰਨਤ ਆ, ਕਰ ਦੋ, ਕਰ ਦੋ।
ਮੇਰਾ ਖਿਆਲ ਹੈ ਕਿ ਇਹ ਜਿਹੜਾ ਸਭ ਤੋਂ ਵੱਡਾ ਕਾਰਨ ਆ, ਜੇ ਅਸੀਂ ਮੁਗਲਾਂ ਨੂੰ ਨਵਾਇਆ ਜਾਂ ਅੰਗਰੇਜ਼ਾਂ ਨੂੰ ਇੱਥੋਂ ਕੱਢਿਆ, ਉਸ ਟਾਈਮ ਤੇ ਅਸੀਂ ਗੁਰੂ ਦੇ ਜੁੜੇ ਅਸੀਂ, ਉੱਥੇ ਸਾਡੀ ਕਹਿਣੀ ਕਥਨੀ ਇੱਕ ਸੀ, ਮਨ ਹੋਰ ਮੁਖ ਹੋਰ ਨਹੀਂ ਸੀਗੀ। ਇਸ ਕਰਕੇ ਹੁਣ ਜਿਹੜਾ ਅਸੀਂ ਉੱਪਰੋਂ ਬੁਰਕਾ ਕੋਈ ਹੋਰ ਤਰ੍ਹਾਂ ਦਾ ਪਾਇਆ ਵਾ ਤੇ ਅੰਦਰੋਂ ਅਸੀਂ ਹੋਰ ਤਰ੍ਹਾਂ ਦੇ ਆ, ਅਸੀਂ ਗੁਰੂ ਤੋਂ ਟੁੱਟੇ ਹੋਏ ਆ। ਇਹ ਇਸੇ ਕਾਰਨ ਹੀ ਜਿਹੜਾ ਕਿ ਇਹ ਨਾ ਤੇ ਸਾਡੇ ਅੰਦਰੋਂ ਲੋਭ ਜਾ ਰਿਹਾ, ਨਾ ਸਾਡੇ ਅੰਦਰੋਂ ਕ੍ਰੋਧ ਜਾ ਰਿਹਾ, ਨਾ ਸਾਡੇ ਹਉਮੈ ਜਾ ਰਹੀ ਆ। ਇਹੋ ਜਿਹੜੀਆਂ ਸਾਰੀਆਂ ਚੀਜ਼ਾਂ ਸਾਨੂੰ ਜਿਹੜੀਆਂ ਖੁਆਰ ਕਰ ਰਹੀਆਂ। ਤੇ ਜਿੱਦਣ ਅਸੀਂ ਇਹ ਸਾਨੂੰ ਸਮਝ ਆ ਗਈ ਕਿ ਸਾਡਾ ਬਿਮਾਰੀ ਦਾ ਇਲਾਜ ਇਹ ਗੁਰੂ ਕੋਲ ਜਾ ਕੇ ਹੀ ਹੋਣਾ,
ਬਾਪੂ ਜੀ, ਇਹ ਗੱਲ ਕਹੀ ਜਾਂਦੀ ਹੈ ਕਿ ਜੇ ਬੰਦੀ ਸਿੰਘ ਬਾਹਰ ਆ ਜਾਂਦੇ ਤਾਂ ਖਤਰਾ ਨੇ।
ਬਾਪੂ ਜੀ, ਕਿਤੇ ਇਹ
ਇਹ ਜਿਹੜੀ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਲੋਕਾਂ ਨੂੰ ਕੋਈ ਖਤਰਾ ਨਹੀਂ, ਪੰਜਾਬ ਦੇ ਲੋਕ ਤੇ ਚਾਹੁੰਦੇ ਆ ਕਿ ਚੰਗੇ ਲੋਕ ਅੱਗੇ ਹੋਣ ਤੇ ਜੋ ਪੰਜਾਬ 'ਚ ਨਸ਼ੇ ਦਾ ਵੱਡੇ ਪੱਧਰ ਤੇ ਦੌਰ ਚੱਲ ਰਿਹਾ, ਰੋਜ਼ ਦਿਹਾੜੀ ਕਤਲੋਗਾਰਤ ਹੋ ਰਹੀ, ਉਹ 'ਤੇ ਰੋਕ ਲੱਗੇ। ਇਹ
ਵਿਰੋਧੀ ਪਾਰਟੀਆਂ ਦੇ ਲੀਡਰ ਇਹ ਕਹਿੰਦੇ ਜੀ, ਉਹ ਕਹਿੰਦੇ ਤੁਹਾਨੂੰ ਇੰਨੀ ਇਹਨਾਂ ਨੂੰ ਮਤਲਬ ਕਿ ਅੰਮ੍ਰਿਤਪਾਲ ਦਾ ਜਿਹੜਾ ਧੜਾ ਜੀ, ਉਹਨਾਂ ਨੂੰ ਇੰਨੀ ਸਮਝ ਨਹੀਂ ਆ ਬਈ ਕਿਵੇਂ ਚੱਲਣਾ ਰਾਜਨੀਤਿਕ ਤੌਰ ਤੇ ਵੀ, ਕਹਿੰਦੇ ਉਹਨਾਂ ਨੂੰ ਸਮਝ ਨਹੀਂ ਹੈਗੀ, ਇਸ ਕਰਕੇ ਉਹ ਪੰਜਾਬ ਨੂੰ ਨਹੀਂ ਚਲਾ ਸਕਦੇ ਜੀ। ਉਹ ਦੂਜੀਆਂ ਪਾਰਟੀਆਂ ਦਾ ਵੀ ਵੈਸੇ ਨੁਕਸਾਨ ਕੀਤਾ, ਪਰ ਇਹਨਾਂ ਦਾ ਉਜਾੜਾ ਬਹੁਤ ਵੱਡੇ ਪੱਧਰ ਤੇ ਕਰਨਾ ਜੀ।
ਕੀ ਉਜਾੜਾ, ਕੀ ਉਜਾੜਾ? ਮੈਂ ਜਵਾਬ ਦਿੰਦਾ।
ਹੂੰ
ਪਹਿਲਾਂ ਮੈਂ ਸਵਾਲ ਦਾ ਜਵਾਬ ਦਿੰਦਾ, ਖਤਰਾ ਪੰਜਾਬ ਨੂੰ ਨਹੀਂ, ਖਤਰਾ ਗੱਦਾਰ ਲੀਡਰਾਂ ਨੂੰ ਆ, ਜਿਹਦੀਆਂ ਚੂਲਾਂ ਹਿਲਦੀਆਂ ਨੇ।
ਹੂੰ ਹੂੰ
ਕਿਉਂਕਿ ਤੁਸੀਂ ਦੇਖੋ ਵੀ ਕਿੰਨਾ ਸੰਗਤ 'ਚ ਪਿਆਰ ਆ, ਲੋਕਾਂ 'ਚ ਪਿਆਰ ਆ, ਕੌਮ 'ਚ ਪਿਆਰ ਆ ਸਾਡੇ ਯੋਧਿਆਂ ਲਈ ਜਿਹੜੇ ਅੰਦਰ ਬੈਠੇ ਆ।
ਜੀ। ਭਾਈ ਵੋਟ ਰਾਜ ਦੀ ਲੋੜ ਹੈ, ਫਿਰ ਤੁਸੀਂ ਕਿਵੇਂ ਜਿੱਤੋਗੇ ਜੇ ਉਹਨਾਂ ਦੀ ਮੈਜੋਰਟੀ ਹੈ ਜੀ?
ਨਹੀਂ ਨਹੀਂ ਨਹੀਂ, ਅਸੀਂ
ਨਹੀਂ, ਅਸੀਂ ਤੇ ਆਪਣੇ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਜਿੱਤਣਾ ਨਾ ਜਿੱਤਣਾ ਵੱਖਰੀ ਗੱਲ ਹੈ, ਪਰ ਪੰਜਾਬ ਦੇ ਲੋਕਾਂ ਨੂੰ ਹੁਣ ਸਮਝਣਾ ਪਊਗਾ ਕਿ ਜਿਹੜੀ ਜੋ ਆਉਣ ਵਾਲੇ ਖਤਰੇ ਆ, ਜੋ ਪ੍ਰਵਾਸੀਆਂ ਦਾ ਇੱਥੇ ਵੱਡੇ ਪੱਧਰ ਤੇ ਉਹਨਾਂ ਦਾ ਇੱਥੇ ਆਉਣਾ, ਇੱਥੇ ਆ ਕੇ ਜੋ ਹੁਣ ਹਰਿਆਣੇ ਦੇ ਨੌਜਵਾਨ ਨਾਲ ਜੋ ਕੀਤਾ ਗਿਆ ਜਾਂ ਪਿਛਲੇ ਸਾਲ ਦੋ ਨੌਜਵਾਨਾਂ ਨਾਲ ਕੀਤਾ ਗਿਆ, ਰੋਜ਼ ਕਿੰਨੇ ਕੀ, ਕੀ ਕੁਛ ਹੋ ਰਿਹਾ, ਤੇ ਜੇ ਉਹਨਾਂ ਤੋਂ ਅਸੀਂ ਅੱਖਾਂ ਮੀਟ ਕੇ ਖਾਲੀ ਵੋਟਾਂ ਵਾਸਤੇ ਹੀ ਦੇਖਦੇ ਰਵਾਂਗੇ ਤੇ ਫਿਰ ਮੇਰਾ ਖਿਆਲ ਹੈ ਕਿ ਤੇ ਪੰਜਾਬ ਦੀ ਤੇ ਹੋਂਦ ਹਸਤੀ ਮਿਟ ਜੂਗੀ। ਇਹ ਜਿਹੜੀਆਂ ਚੀਜ਼ਾਂ ਜਿਹੜੇ ਕਹਿ ਰਹੇ ਆ ਕਿ ਉਹਨਾਂ ਦਾ ਮਕਸਦ ਇੱਕੋ ਹੀ ਆ ਕਿ ਪੰਜਾਬ ਰਵੇ ਨਾ ਰਵੇ, ਉਹਨਾਂ ਦਾ ਜਿੰਨਾ ਚਿਰ ਵੱਧ ਤੋਂ ਵੱਧ ਸਮਾਂ ਹੋ ਸਕਦਾ ਕੁਰਸੀ ਮਿਲ ਜੇ, ਤੇ ਇਹ ਅਸੀਂ ਕੁਰਸੀ ਤੋਂ ਜਿੰਨਾ ਚਿਰ ਉੱਪਰ ਨਾ ਉੱਠਾਂਗੇ ਓਨਾ ਚਿਰ ਮੇਰਾ ਖਿਆਲ ਹੈ ਕਿ ਇਹ ਮਸਲੇ ਜਿਹੜੇ ਆ ਹੱਲ ਨਹੀਂ ਹੋਣੇ। ਤੇ ਬਾਕੀ ਹੋਣੇ ਵੀ ਤਾਂ ਹੀ ਆ ਕਿ ਜੇ ਚੰਗੇ ਲੋਕ ਬਾਹਰ ਨਿਕਲਣਗੇ, ਅੱਗੇ ਆਉਣਗੇ, ਤੇ ਇਹ ਜਿਹੜੇ ਇਹਨਾਂ ਜਿਹੜੇ ਜੋ ਪਹਿਲਾਂ ਤਾਂ ਹੀ ਅਸੀਂ ਕਹਿ ਰਹੇ ਨਾ ਕਿ ਪਹਿਲਿਆਂ ਨੇ ਤਾਂ ਹੁਣ ਕਹਿ ਰਹੇ ਆ, ਤੇ ਜਦੋਂ ਉਹਨਾਂ ਕੋਲ ਵਾਗਡੋਰ ਸੀ ਉਦੋਂ ਉਹਨਾਂ ਨੇ ਪੰਜਾਬ ਲਈ ਕੀ ਕੀਤਾ? ਜੇ ਪੰਜਾਬ ਲਈ ਉਹ ਕਰਦੇ ਤੇ ਨਾ ਤੇ ਕੋਈ ਨਵੀਂ ਪਾਰਟੀ ਬਣਾਉਣ ਦੀ ਲੋੜ ਸੀ ਤੇ ਨਾ ਹੀ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਇਸ ਜਗ੍ਹਾ ਤੇ ਪਹੁੰਚਾਉਣ ਦੀ ਲੋੜ ਸੀ। ਇਹਨਾਂ ਤਾਂ ਹੀ ਪਹੁੰਚਾਇਆ ਕਿ ਉਹਨਾਂ ਨੇ ਨਹੀਂ ਕੀਤਾ, ਉਹਨਾਂ ਨੇ ਆਪਣੀ ਕੌਮ ਨਾਲ ਧਰੋਹ ਕਮਾਇਆ। ਸਾਡੀਆਂ ਸੰਸਥਾਵਾਂ 'ਚ ਵੱਡੇ ਵੱਡੇ ਘਪਲੇ ਜਿਹੜੇ ਨਿਕਲ ਰਹੇ ਆ, ਅੱਜ ਉਹ ਜੋ 2-3 ਦਿਨ ਪਹਿਲਾਂ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਵੀ ਬੜੇ ਖੁਲਾਸੇ ਕੀਤੇ ਆ, ਤੇ ਇਹ ਸਾਰਾ ਕੁਝ ਉਹ ਸਹੀ ਚੱਲਦਾ। ਇੱਕ ਧਰਮ ਦੇ ਖੇਤਰ ਉਹਨੂੰ ਵੀ ਨਹੀਂ ਤੁਸੀਂ ਬਖਸ਼ ਰਹੇ, ਜਿੱਥੋਂ ਤੁਸੀਂ ਸਿਹਤ ਲੈ ਕੇ ਆਪਣਾ ਜੀਵਨ ਚੰਗਾ ਬਣਾਉਣਾ ਸੀ, ਰਾਜਨੀਤੀ ਨੂੰ ਚੰਗਾ ਕਰਨਾ ਸੀ, ਤੁਸੀਂ ਤਾਂ ਉਹਨੂੰ ਵੀ ਲਪੇਟ ਕੇ ਉਹਨੂੰ ਵੀ ਇਹੋ ਜਿਹਾ ਗੰਧਲਾ ਕਰ ਦਿੱਤਾ ਕਿ ਉਹ ਤੋਂ ਵੀ ਵਿਸ਼ਵਾਸ ਲੋਕਾਂ ਦਾ ਉੱਠਦਾ ਜਾ ਰਿਹਾ।
ਤੁਹਾਡੀ ਪਾਰਟੀ ਆ ਗਈ ਜੀ ਸੱਤਾ ਦੇ ਵਿੱਚ, ਤੁਸੀਂ ਆ ਜਾਂਦੇ ਹੋ ਜੀ, ਪੰਜਾਬ ਦੀ ਕੀ ਤਸਵੀਰ ਹੋਊਗੀ ਜੀ?
ਪੰਜਾਬ ਦੀ ਤਸਵੀਰ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਅਸੀਂ ਪੰਜਾਬ ਨੂੰ ਕ੍ਰਾਈਮ ਮੁਕਤ ਕਰਾਂਗੇ, ਉੱਥੇ ਲੋਕਾਂ ਦੇ ਹੱਥਾਂ 'ਚ ਕੋਈ ਪੜ੍ਹਾਈ ਲਿਖਾਈ ਹੋਊਗੀ, ਚੰਗੀ ਸਿਹਤ ਹੋਊਗੀ। ਇਹ ਨਹੀਂ ਕਿ ਆਪਸ ਵਿੱਚ ਹੀ ਜਿਹੜੇ ਦਿਨ ਦਿਹਾੜੇ ਗੋਲੀਆਂ ਚੱਲਣਗੀਆਂ, ਫਿਰੌਤੀਆਂ ਲਈਆਂ ਜਾਣਗੀਆਂ।
ਇਹ ਉਵੇਂ ਹੀ ਮੁਕਤ ਤਾਂ ਨਹੀਂ ਹੋਊਗਾ ਜੀ ਜਿਵੇਂ ਕਹਿੰਦੇ ਹੋਗੇ ਜੀ, ਉਹ ਕਹਿੰਦੇ ਜੀ ਸਲਾਹਕਾਰਾਂ ਨੇ ਡੋਬ ਦਿੰਦੇ ਆ ਜੀ।
ਦੇਖੋ ਦੇਖੋ ਦੇਖੋ, ਮੇਰੀ ਗੱਲ ਸੁਣੋ।
ਹੁਣ ਬਾਪੂ ਜੀ ਤੇ ਤੁਹਾਡੇ ਇੱਕ ਵਿਚਾਰ ਆ, ਜਿਹੜੇ ਬਾਕੀ ਹੋਣੇ ਜੀ 100 115, ਉਹਨਾਂ ਦੇ ਵਿਚਾਰ ਕਿੱਥੋਂ ਆਉਣਗੇ ਜੀ ਫਿਰ?
ਨਹੀਂ, ਜੇ ਅਸੀਂ ਸਹੀ ਰਵਾਂਗੇ ਤੇ ਮੇਰੇ ਖਿਆਲ ਦੂਜਿਆਂ ਦੇ ਵਿਚਾਰ ਵੀ ਸਾਰੇ ਹੁਣ ਹਰੇਕ ਨੂੰ ਪੰਜਾਬ ਦਾ ਤੇ ਫਿਕਰ ਆ। ਪੰਜਾਬ ਦੇ ਇਹੋ ਜਿਹੇ ਹਾਲਾਤਾਂ 'ਚ ਤੇ ਨਾ ਕੋਈ ਆਪਣੇ ਬੱਚਿਆਂ ਨੂੰ ਰੱਖਣਾ ਚਾਹੁੰਦਾ, ਨਾ ਆਪ ਇਹ 'ਚ ਜੀਣਾ ਚਾਹੁੰਦਾ। ਉਹ ਸਾਰੇ ਬਦਲਾਅ ਚਾਹੁੰਦੇ ਆ ਕਿ ਮਾਹੌਲ ਚੰਗਾ ਹੋਵੇ, ਨਸ਼ੇ ਤੋਂ ਮੁਕਤ ਪੰਜਾਬ ਹੋਵੇ। ਉਹ ਤਾਂ ਹੋਊਗਾ ਜੇ ਅਸੀਂ ਸਾਰੇ ਜਾਣੇ ਇਕੱਠੇ ਵੀ ਹੋਵਾਂਗੇ ਤੇ ਲੋਕਾਂ ਨੂੰ ਵੀ ਇਹ ਮਜਬੂਰੀ ਹੈ ਹੁਣ ਲੋਕਾਂ ਦੀ ਕਿ ਇਹ ਹਾਲਾਤ ਚੋਂ ਨਿਕਲਣ ਦੀ। ਉਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੇ ਹੁਣ ਜਿਹੜੀਆਂ ਪਹਿਲਾਂ ਜਿਨ੍ਹਾਂ ਦਾ ਵਿਸ਼ਵਾਸ ਤੋੜਿਆ ਹੋਇਆ ਜਿਨ੍ਹਾਂ ਨੇ।
ਜੀ।
ਲੋਕਾਂ ਨੇ ਵਿਸ਼ਵਾਸ ਕਰਿਆ ਸੀ ਆਮ ਆਦਮੀ ਪਾਰਟੀ ਤੇ ਬਦਲਾਅ ਲਿਆਂਦਾ ਸੀ, ਦੁਬਾਰੇ ਬਦਲਾਅ ਹੁਣ ਕਿੰਨਾ ਕੁ ਚਾਹੁੰਦੇ ਨੇ ਲੋਕ ਜੀ?
ਨਹੀਂ, ਮੇਰਾ ਖਿਆਲ ਹੈ ਕਿ ਹੁਣ ਪੰਜਾਬ ਦੇ ਲੋਕ ਆ ਰਹੇ, ਅੱਗੇ ਉਹ ਦਿੱਲੀ ਦੇ ਲੋਕਾਂ ਨੇ ਲਿਆਂਦਾ ਸੀ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ।
ਉਸ ਬਦਲਾਅ ਦੇ ਹੱਕ 'ਚ ਨਹੀਂ, ਉਹਦੇ ਵਿਰੋਧ 'ਚ ਅਸੀਂ ਬੋਲਦੇ ਰਹੇ ਹਾਂ 22 'ਚ ਵੀ।